ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵੀ ਤਾਂ ਵਾਤ ਨਾ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਦੀ ਇਸ ਪੌੜੀ ਨੂੰ ਆਓ ਖੋਲ੍ਹਣ ਦਾ ਯਤਨ ਕਰੀਏ। ਆਮ ਕਰਕੇ ਹਰ ਮਨੁੱਖ ਦੀ ਇੱਛਾ ਹੈ ਕਿ ਮੇਰੀ ਉਮਰ ਲੰਬੀ ਹੋਵੇ। ਸਾਡੇ ਸਮਾਜਿਕ ਗੀਤਾਂ ਵਿੱਚ ਵੀ ਇਹ ਭਾਵਨਾ ਵੇਖਣ ਨੂੰ ਮਿਲਦੀ ਹੈ। ਰੰਗਲੀ ਦੁਨੀਆ ਤੋਂ ਜੀ ਨਹੀਂ ਜਾਣ ਨੂੰ ਕਰਦਾ। ਪਰ ਦੂਜੇ ਪਾਸੇ ਜਿਹੜੇ ਲੋਕ ਖੱਜਲ ਖੁਆਰ ਹੋ ਚੁੱਕੇ ਹਨ, ਜਿਹੜੇ ਲੋਕ ਇਸ ਜ਼ਿੰਦਗੀ ਵਿੱਚ ਖੱਜਲ ਖੁਆਰ ਹੋ ਚੁੱਕੇ ਹਨ, ਉਹ ਆਖਦੇ ਹਨ ਕਿ ਅਸੀਂ ਦੁਨੀਆ ਉੱਤੇ ਕਿਉਂ ਜੀ ਰਹੇ ਹਾਂ, ਇਹ ਸਮਝ ਨਹੀਂ ਆਉਂਦੀ, ਇੱਥੇ ਕੀ ਹੈ ਸਿਵਾਏ ਖੱਜਲ ਖੁਆਰੀ ਦੇ, ਸਿਵਾਏ ਦੁੱਖ ਦੇ। ਪਰ ਕਿਤੇ ਨਾ ਕਿਤੇ ਮਨੁੱਖ ਦੇ ਅੰਦਰ ਗਹਿਰੇ ਵਿੱਚ ਲੰਬਾ ਜਿਉਣ ਦੀ ਇੱਛਾ ਹੈ। ਦੂਜੀ ਇੱਛਾ ਹਰ ਮਨੁੱਖ ਦੀ ਇਹ ਕਿ ਮੈਨੂੰ ਸਾਰੀ ਦੁਨੀਆ ਜਾਣੇ, ਮੈਨੂੰ ਸਾਰੀ ਦੁਨੀਆ ਮੰਨੇ, ਸਭ ਮੇਰੇ ਹੁਕਮ ਵਿੱਚ ਮੇਰੇ ਨਾਲ ਹੋਣ, ਮੇਰੇ ਅਧੀਨ ਹੋਣ। ਰਾਜਨੀਤੀ ਹੋਰ ਕੀ ਹੈ? ਰਾਜਨੀਤੀ ਉਸ ਖੇਡ ਦਾ ਨਾਮ ਹੈ ਜਿਸ ਖੇਡ ਵਿੱਚ ਹਰ ਦੂਜੇ ਨੂੰ ਪਿੱਛੇ ਸੁੱਟਿਆ ਜਾਂਦਾ ਹੈ। ਆਪ ਅੱਗੇ ਨਿਕਲ ਜਾਣ ਲਈ ਹਰ ਚੰਗੀ ਮਾੜੀ ਜੁਗਤ ਵਰਤ ਕੇ ਦੂਜੇ ਨੂੰ ਪਿੱਛੇ ਸੁੱਟਣਾ ਰਾਜਨੀਤੀ ਹੈ। ਸੰਵਿਧਾਨ ਵਿੱਚ ਰਾਜਨੀਤੀ ਦਾ ਕੀ ਕੰਮ ਹੈ? ਵਿਧਾਨ ਦਾ ਅਰਥ ਹੈ ਕਰਮ, ਸੰਵਿਧਾਨ ਦਾ ਅਰਥ ਹੈ ਚੰਗਾ ਕਰਮ। ਸੰਵਿਧਾਨ ਦਾ ਅਰਥ ਹੈ ਅਸੀਂ ਬੈਠ ਕੇ ਜੀਵਨ ਜਿਉਣ ਦੀ ਇੱਕ ਮਰਿਆਦਾ, ਇੱਕ ਨਿਯਮ ਬਣਾਇਆ ਹੈ ਕਿ ਅਸੀਂ ਸਭ ਇਸ ਮਰਿਆਦਾ ਵਿੱਚ ਰਹਿ ਕੇ, ਇਸ ਨਿਯਮ ਵਿੱਚ ਰਹਿ ਕੇ ਸਹੀ ਦਿਸ਼ਾ, ਸਹੀ ਕਰਮ ਕਰਦੇ ਹੋਏ ਜੀਵਨ ਜੀਵਾਂਗੇ। ਕੋਈ ਵੀ ਮਰਿਆਦਾ ਨਹੀਂ ਤੋੜੇਗਾ। ਜੋ ਮਨੁੱਖ ਇਸ ਮਰਿਆਦਾ ਨੂੰ, ਇਸ ਨਿਯਮ ਨੂੰ ਤੋੜੇਗਾ, ਉਹ ਸਭ ਦਾ ਦੋਸ਼ੀ ਹੋਵੇਗਾ। ਪਰ ਰਾਜਨੀਤੀ ਵਿੱਚ ਹਰ ਇੱਕ ਮਰਿਆਦਾ ਭੰਗ ਕੀਤੀ ਜਾਂਦੀ ਹੈ, ਕਾਨੂੰਨ ਤੋੜਿਆ ਜਾਂਦਾ ਹੈ। ਰਾਜਨੀਤੀ ਨੇ ਸੰਵਿਧਾਨ ਦਾ ਗਲ ਘੁੱਟ ਰੱਖਿਆ ਹੈ।
ਇਹ ਕਰਮ ਕੇਵਲ ਇਸ ਲਈ ਹੈ ਕਿ ਮਨੁੱਖ ਦੇ ਅੰਦਰ ਇੱਛਾ ਹੈ, ਮੈਂ ਸਭ ਤੋਂ ਉੱਚਾ ਹੋਵਾਂ, ਬਾਕੀ ਸਭ ਮੇਰੇ ਤੋਂ ਨੀਵੇਂ ਹੋਣ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ। ਕੁਝ ਲੋਕ ਇਸ ਦੁਨੀਆ ਉੱਤੇ ਐਸੇ ਵੀ ਹਨ ਜੋ ਚੰਗੇ ਕਰਮ ਕਰਕੇ ਆਪਣਾ ਨਾਮ ਬਣਾਉਂਦੇ ਹਨ। ਦੁਨੀਆ ਉਹਨਾਂ ਦਾ ਜਸ ਗਾਉਂਦੀ ਹੈ, ਜਿਵੇਂ ਕੋਈ ਯੋਧਾ, ਦਾਨੀ, ਦਇਆਵਾਨ, ਪਰ ਉਪਕਾਰੀ। ਪਰ ਗੁਰੂ ਸਾਹਿਬ ਕਹਿੰਦੇ ਹਨ ਕਿ ਜੇਕਰ ਕਿਸੇ ਦੀ ਉਮਰ ਵੀ ਲੰਬੀ ਹੋ ਜਾਵੇ, ਜੇਕਰ ਕੋਈ ਦੁਨੀਆ ਦੇ ਰੰਗ ਤਮਾਸ਼ੇ ਦੇਰ ਤੱਕ ਰੱਜ ਕੇ ਵੇਖ ਲਵੇ, ਜੇਕਰ ਕੋਈ ਸਭ ਤੋਂ ਉੱਤੇ ਵੀ ਹੋ ਜਾਵੇ, ਸਾਰੀ ਦੁਨੀਆ ਵਿੱਚ ਉਸ ਦੇ ਨਾਮ ਦਾ ਸਿੱਕਾ ਚੱਲੇ, ਜੇਕਰ ਕਿਸੇ ਦਾ ਇਸ ਦੁਨੀਆ ਵਿੱਚ ਜਸ ਵੀ ਹੁੰਦਾ ਹੋਵੇ, ਦੁਨੀਆ ਉਸ ਦਾ ਜਸ ਗਾਵੇ, ਫਿਰ ਵੀ ਮਨੁੱਖ ਦਾ ਪਰਮਾਤਮਾ ਦੇ ਘਰ ਵਿੱਚ ਕੋਈ ਬਹੁਤਾ ਮੁੱਲ ਨਹੀਂ ਪੈ ਸਕਦਾ। ਕਿਉਂਕਿ ਚੰਗਾ ਗੁਣ ਸਿਰਫ ਨੈਤਿਕ ਗੁਣ ਹੈ। ਚੰਗੇ ਗੁਣ ਹੋਣੇ ਚਾਹੀਦੇ ਹਨ। ਮਨੁੱਖ ਵਿੱਚ ਚੰਗੇ ਗੁਣਾਂ ਦੀ ਜ਼ਰੂਰਤ ਹੈ, ਪਰ ਚੰਗੇ ਗੁਣ ਵੀ ਕਾਫੀ ਨਹੀਂ। ਚੰਗੇ ਗੁਣਾਂ ਤੋਂ ਅੱਗੇ ਵੀ ਇੱਕ ਪੌੜੀ ਹੈ। ਚੰਗੇ ਗੁਣਾਂ ਤੋਂ ਅੱਗੇ ਪਰਮਾਤਮਾ ਨੂੰ ਭਾ ਜਾਣ ਦੀ ਪੌੜੀ ਹੈ। ਇਸ ਕੁਦਰਤ ਨੂੰ ਇਸ ਕੁਦਰਤ ਦੀ ਨਜ਼ਰ ਵਿੱਚ ਪ੍ਰਵਾਨ ਹੋ ਜਾਣ ਦੀ ਪੌੜੀ ਹੈ। ਜੇ ਕੋਈ ਵੱਡੀ ਉਮਰ ਭੋਗ ਲਵੇ, ਜੇ ਕੋਈ ਵੱਡਾ ਨਾਮ ਬਣਾ ਲਵੇ, ਭਾਵੇਂ ਕਿਸੇ ਤਰ੍ਹਾਂ ਵੀ ਬਣਾ ਲਵੇ, ਭਾਵੇਂ ਚੰਗਾ ਵੀ ਹੋਵੇ, ਤਾਂ ਵੀ ਉਹ ਮਨੁੱਖ ਸੰਸਾਰੀ ਹੀ ਹੈ, ਨਿਰੰਕਾਰੀ ਨਹੀਂ। ਨਿਰੰਕਾਰ ਦਾ ਅਰਥ ਹੈ ਜਿਸ ਦਾ ਕੋਈ ਆਕਾਰ ਨਾ ਰਿਹਾ, ਜਿਸ ਦਾ ਹੰਕਾਰ ਨਾ ਰਿਹਾ। ਮੈਂ ਹੰਕਾਰ ਹੀ ਤਾਂ ਹੈ। ਕਿਸੇ ਮਨੁੱਖ ਦਾ ਮੈਂ ਹੀ ਤਾਂ ਆਕਾਰ ਹੈ। ਜਿੰਨੀ ਕਿਸੇ ਮਨੁੱਖ ਵਿੱਚ ਮੈਂ ਹੈ, ਓਨਾ ਵੱਡਾ ਉਸ ਦਾ ਆਕਾਰ ਹੈ। ਹੰਕਾਰ ਨੂੰ ਹੀ ਜਸ ਚਾਹੀਦਾ ਹੈ, ਹੰਕਾਰ ਨੂੰ ਹੀ ਵੱਡਾ ਨਾਮ ਚਾਹੀਦਾ ਹੈ, ਪ੍ਰਸ਼ੰਸਾ ਚਾਹੀਦੀ ਹੈ, ਮੈਂ ਨੂੰ ਹੀ ਮਾਣ ਚਾਹੀਦਾ ਹੈ। ਜਿਹੜਾ ਮਨੁੱਖ ਪਰਮਾਤਮਾ ਦੇ ਪ੍ਰਵਾਨ ਹੋ ਗਿਆ, ਉਸ ਦਾ ਕੋਈ ਆਕਾਰ ਨਾ ਰਿਹਾ, ਉਹ ਨਿਰੰਕਾਰ ਹੋ ਗਿਆ। ਫਿਰ ਉਸ ਦੇ ਲਈ ਨਾ ਕੋਈ ਮਾਣ ਦੀ ਕੀਮਤ ਹੈ, ਨਾ ਕੋਈ ਅਪਮਾਨ ਦੀ ਕੀਮਤ ਹੈ। ਉਹ ਦੋਵਾਂ ਤੋਂ ਉੱਚਾ ਉੱਠ ਗਿਆ। ਇਸ ਕੁਦਰਤ ਵਿੱਚ ਹਰ ਮਨੁੱਖ ਦਾ ਪੂਰਾ ਹੋ ਜਾਣਾ ਲਾਜ਼ਮੀ ਹੈ। ਇਹ ਪੂਰਨਤਾ ਹੀ ਪਰਮਾਤਮਾ ਦੀ ਨਜ਼ਰ ਵਿੱਚ ਪ੍ਰਵਾਨ ਹੋ ਜਾਣਾ ਹੈ। ਕਹਿੰਦੇ ਹਨ ਕਿ ਸ੍ਰਿਸ਼ਟੀ ਦਾ ਪਰਮ ਤੱਤ, ਸ੍ਰਿਸ਼ਟੀ ਦਾ ਕੇਂਦਰ ਪਰਮਾਤਮਾ ਮਨੁੱਖ ਨੂੰ ਉਡੀਕ ਰਿਹਾ ਹੈ, ਪਰ ਜਿੰਨੀ ਦੇਰ ਮਨੁੱਖ ਨੂੰ ਕੁਦਰਤ ਵਿੱਚੋਂ ਪੂਰੀ ਹੋਸ਼ ਨਾਲ ਸਹੀ ਸਹੀ ਲੰਘਣਾ ਨਹੀਂ ਆਉਂਦਾ, ਓਨੀ ਦੇਰ ਸ੍ਰਿਸ਼ਟੀ ਦਾ ਨਿਯਮ ਮਨੁੱਖ ਨੂੰ ਵਾਰ-ਵਾਰ ਪਿੱਛੇ ਸੁੱਟ ਦਿੰਦਾ ਹੈ। ਸ਼ਾਇਦ ਇਸੇ ਕਰਮ ਨੂੰ ਕੁਦਰਤ ਦੇ ਇਸੇ ਹੁਕਮ ਨੂੰ ਹੀ ਗੁਰਬਾਣੀ ਵਿੱਚ ਬਾਰ-ਬਾਰ ਜੰਮਣਾ, ਮਰਨਾ, ਆਉਣਾ ਜਾਣਾ ਜਾਂ ਭਵਜਲ ਵਿੱਚ ਭਟਕਣਾ ਆਖਿਆ ਗਿਆ ਹੈ। ਪਰ ਮਨੁੱਖ ਨੇ ਪੂਰਾ ਤਾਂ ਕੀ ਹੋਣਾ ਸੀ? ਮਨੁੱਖ ਕੇਵਲ ਆਪਣੇ ਨਾਮ ਲਈ, ਜਸ ਲਈ, ਆਪਣੇ ਵਡੱਪਣ ਲਈ ਜਿੰਨਾ ਤਸ਼ੱਦਦ ਇੱਕ ਮਨੁੱਖ ਦੂਜੇ ਮਨੁੱਖ ਉੱਤੇ ਕਰ ਰਿਹਾ ਹੈ, ਇੰਨਾ ਤਸ਼ੱਦਦ ਜੀਵਾਂ ਦੀਆਂ ਹੋਰ ਪ੍ਰਜਾਤੀਆਂ ਵਿੱਚ ਨਹੀਂ ਮਿਲਦਾ। ਮਨੁੱਖ ਇਸ ਕੁਦਰਤ ਵਿੱਚ ਇੱਕ ਚੇਤਨ ਜੀਵ ਹੈ। ਮਨੁੱਖ ਸੋਚ ਸਕਦਾ ਹੈ, ਵਿਚਾਰ ਸਕਦਾ ਹੈ। ਮਨੁੱਖ ਦੀ ਸੁਰਤ ਬਹੁਤ ਉੱਚੀ ਉੱਠ ਸਕਦੀ ਹੈ। ਜੇ ਤਿਸ ਨਦਰ ਨਾ ਆਵੀ ਤਾਂ ਵਾਤ ਨਾ ਪੁੱਛੈ ਕੇ। ਸੰਸਾਰ ਦੀਆਂ ਵਡਿਆਈਆਂ ਇਸ ਸੰਸਾਰੀ ਦੁਨੀਆ ਸੰਸਾਰ ਦੀਆਂ ਵਡਿਆਈਆਂ, ਇਸ ਸੰਸਾਰੀ ਦੁਨੀਆ ਦੇ ਜਸ ਸਾਡੇ ਬੇਬੁੱਧ ਲੋਕਾਂ ਲਈ ਬਹੁਤ ਕੀਮਤੀ ਹਨ, ਪਰ ਭਗਤ ਦੇ ਰਸਤੇ ਵਿੱਚ ਰੋੜਾ ਹਨ। ਪੂਰਨਤਾ ਤੱਕ, ਮੰਜ਼ਿਲ ਤੱਕ ਪਹੁੰਚਣ ਦੇ ਰਸਤੇ ਵਿੱਚ ਰੋੜਾ ਹਨ। ਜਿਹੜਾ ਮਨੁੱਖ ਇਹਨਾਂ ਵਡਿਆਈਆਂ ਦੇ ਪਿੱਛੇ ਪਿਆ ਰਹਿੰਦਾ ਹੈ, ਪਰਮਾਤਮਾ ਦੇ ਘਰ ਵਿੱਚ ਉਸ ਦੀ ਵਾਤ ਵੀ ਨਹੀਂ ਲਈ ਜਾਂਦੀ। ਪਰਮਾਤਮਾ ਦੇ ਘਰ ਵਿੱਚ, ਭਗਤੀ ਦੇ ਘਰ ਵਿੱਚ ਉਹ ਇਸ ਤਰ੍ਹਾਂ ਹੈ ਜਿਵੇਂ ਕਿਸੇ ਸੁੰਜੇ ਘਰ ਵਿੱਚ ਆ ਕੇ ਕੋਈ ਮਹਿਮਾਨ ਖਾਲੀ ਮੁੜ ਜਾਂਦਾ ਹੈ। ਫਿਰ ਭਾਵੇਂ ਦੁਨੀਆ ਦੀਆਂ ਵਡਿਆਈਆਂ ਕੋਈ ਕਿੰਨੀਆਂ ਹੀ ਇਕੱਠੀਆਂ ਕਰ ਲਵੇ, ਜੇਕਰ ਉਹ ਪਰਮਾਤਮਾ ਦੇ ਘਰ ਵਿੱਚ ਪ੍ਰਵਾਨ ਨਹੀਂ, ਤਾਂ ਪਰਮਾਤਮਾ ਵਾਸਤੇ ਉਹ ਮਨੁੱਖ ਵੀ ਕੀੜਾ ਹੈ, ਦੂਜੇ ਜੀਵਾਂ ਵਰਗਾ ਪਸ਼ੂ ਹੀ ਹੈ, ਸਗੋਂ ਪਰਮਾਤਮਾ ਦਾ ਦੋਸ਼ੀ ਹੈ, ਕਿਉਂਕਿ ਉਸ ਸਿਰ ਦੋਸ਼ ਹੈ ਕਿ ਮਨੁੱਖ ਹੋ ਕੇ ਵੀ ਉਹ ਮਨੁੱਖਤਾ ਤੱਕ ਨਹੀਂ ਪਹੁੰਚ ਸਕਿਆ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਹੇ ਨਾਨਕ, ਜਿਸ ਮਾਲਕ ਨੇ ਇਹ ਸਾਰੀ ਲੀਲਾ ਰਚੀ ਹੈ, ਉਸ ਮਾਲਕ ਦੇ ਗੁਣਾਂ ਵਾਲਾ ਹੋਰ ਕੋਈ ਦੂਜਾ ਨਹੀਂ ਲੱਭਦਾ। ਕੀ ਪਤਾ ਕਦੋਂ ਉਹ ਨਿਰਗੁਣਾਂ ਨੂੰ ਗੁਣ ਵਾਲੇ ਕਰ ਦਿੰਦਾ ਹੈ, ਗੁਣਾਂ ਵਾਲਿਆਂ ਨੂੰ ਹੋਰ ਹੋਰ ਗੁਣ ਦੇ ਦਿੰਦਾ ਹੈ। ਇਸ ਲਈ ਕੋਈ ਮਾਣ ਨਾ ਕਰੀਏ, ਅਸੀਂ ਆਪ ਆਪਣੇ ਮਾਲਕ ਦੀ ਨਜ਼ਰ ਵਿੱਚ ਪ੍ਰਵਾਨ ਹੋਣ ਦਾ ਯਤਨ ਕਰੀਏ, ਅਸੀਂ ਆਪ ਆਪਣੀ ਅਸਲ ਮੰਜ਼ਿਲ ਦਾ ਰਾਹ ਲੱਭੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।